ਰੇ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਆ 6 ਵਜੇ ਤੋਂ 10 ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜ਼ਾ ਤੇ 버ਗਰ ਤੇ ਇਹ ਕੰਟੀਨਿਊ ਚਾਲੂ ਰਹਿੰਦਾ ਸਾਡਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿੰਨੀ ਚਿਰ ਸੰਗਤ ਇੱਥੇ ਰਹਿੰਦੀ ਹੈ ਬੰਦਰ ਦਾ ਸਹੀ ਹੁਕਮ ਹੈ ਕਿ 24 ਘੰਟੇ ਇੱਥੇ ਕੋਈ ਵੀ ਆਵੇ ਤਾਂ ਉਹਨੂੰ ਚਿਕਰਾ ਬਗਾਇ ਸਟਾਫ ਤਾਂ ਨਹੀਂ ਭੇਜਣਾ ਇੱਕ ਘੰਟੇ 'ਚ 2500 ਖਾਣੇ ਪੀਜੇ ਨਿਕਲਦੇ ਆ ਆਠੀਤੀ ਤੇ 버ਗਰ ਨਿਕਲਦਾ ਤਕਰੀਬਨ 1900 2000 ਦੇ ਵਿੱਚ ਇੱਕ ਘੰਟੇ 'ਤੋਂ ਤੇ ਤੁਸੀਂ ਹਿਸਾਬ ਲਾ ਲਓ ਕਿ ਤੇ ਅਸੀਂ 15 ਘੰਟੇ ਚਲਾਉਨੇ ਹੋ ਤਾਂ ਕਿੰਨੇ-ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੀ ਅਸੀਂ ਉਹਨਾਂ ਦੇ ਸਹਾਦਤਾਂ ਦੇ ਉੱਤੇ ਚੱਲ ਰਹੇ ਆ ਅਸੀਂ ਇਹ ਭਾਈ ਜੀ ਇਹ ਗੁਰਦੁਆਰਾ ਲੰਗਰਸਾਲ ਸ੍ਰੀ ਹਜੂਰ ਸਾਹਿਬ ਨੰਦੇੜ ਸੰਤ ਪਾਪਾ ਨਰਿੰਦਰ ਸਿੰਘ ਤੇ ਹੰਗੋਬਾਬ ਬਰਬਿੰਦਰ ਸਿੰਘ ਉਹਨਾਂ ਦੀ ਤਰਫ ਤੇ ਇਹ ਲੰਗਰ ਲੱਗਿਆ ਇਹ ਮਹਤਵਾਨ ਸਾਹਿਬ ਦੀ ਧਰਤੀ ਤੇ ਪਹਿਲੀ ਵਾਰ ਇਹ ਅਜਿਹਾ ਲੰਗਰ ਲਗਾਇਆ ਗਿਆ ਇਹ ਕੀ ਕਹਿਣਾ ਚਾਹੂਗੇ ਇਹ ਪਹਿਲੀ ਵਾਰੀ ਗੋਦ ਮੇਰੂ ਸਾਹਿਬ ਦੀ ਧਰਤੀ ਤੇ ਪਹਿਲੀ ਵਾਰੀ ਲੰਗਰ ਲੱਗਿਆ ਇਸ ਤੋਂ ਪਹਿਲਾਂ ਸੁਲਤਾਨਪੁਰ ਲੋਧੀ ਲੱਗਿਆ ਸੀ 550 ਸਾਲ ਪਹਿਲੇ ਇਹ 450 ਸਾਲਾ ਗੁਰੂ ਅਮਰਦਾਸ ਮਹਾਰਾਜ ਦੀ ਜੋਤੀ ਜੋਦ ਸਾਵਲੇ ਆਧਾਰ ਤੇ ਲਗਾਈ ਬਾਬਾ ਜੀ ਕਿੰਦਣ ਤੋਂ ਲੰਗਰ ਦੀ ਸੇਵਾ ਚੱਲ ਰਹੀ ਹੈ ਕਿੰਨੇ ਦਿਨ ਚੱਲੇਗੀ ਇਹ 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਚੱਲਣਾ ਹੈ ਦੇਖ ਕੇ ਅਰੇ ਕਿ ਕਾਫੀ ਸੰਗਤਾਂ ਦੀ ਆਮਦ ਹੈ ਇਸ ਲੰਗਰ ਦੇ ਵਿੱਚ ਤਾਂ ਜਿਹੜੇ ਫਿਰ ਪ੍ਰਬੰਧ ਨੇ ਕਿੰਨੇ ਵਜੇ ਤੋਂ ਸ਼ੁਰੂ ਹੋ ਜਾਂਦਾ ਹੈ ਜਿਹੜਾ ਸਾਡਾ 버ગર ਫਿਰ ਜੇ ਤਿਆਰ ਹੋਣੇ ਕਿੰਨੇ ਵਜੇ ਤੋਂ ਸ਼ੁਰੂ ਕਰਦੇ ਸਵੇਰੇ ਅਸੀਂ 6 ਵਜੇ ਤੋਂ ਸੈਂਡਵਿਚ ਚਾਲੂ ਕਰਦੇ ਹਾਂ 6 ਵਜੇ ਤੋਂ 10 ਵਜੇ ਤੱਕ ਸਾਡਾ ਸੈਂਡਵਿਚ ਚਾਲੂ ਹੁੰਦਾ ਹੈ ਉਸ ਤੋਂ ਬਾਅਦ ਪੀਜ਼ਾ ਤੇ 버ગર ਤੇ ਇਹ ਕੰਟੀਨਿਊ ਚਾਲੂ ਰਹਿੰਦਾ ਸਾਡਾ ਰਾਤ ਦੇ 12 ਵਜੇ ਤੱਕ 1 ਵਜੇ ਤੱਕ ਜਿੰਨੀ ਚਿਰ ਸੰਗਤ ਇੱਥੇ ਰਹਿੰਦੀ ਹੈ ਜਿਹੜੀਆਂ ਇਹ ਸੇਕ ਸੰਗਤਾਂ ਆ ਰਹੀਆਂ ਨੇ ਕੀ ਅਪੀਲ ਕਰਨਾ ਚਾਹੋਗੇ ਉਹਨਾਂ ਨੂੰ ਕੀ ਤੁਸੀਂ ਉਹਨਾਂ ਨੂੰ ਇਹ ਅਪੀਲ ਚ ਕਰਨਾ ਚਾਹੁੰਦੇ ਆ ਬੱਤੋ ਬੱਤ ਸਿੱਖੀ ਧਰਮ ਦੇ ਤੇ ਆਓ ਸਿੱਖ ਆਪਣੇ ਆਪਣੇ ਸਿੱਖੀ ਧਰਮ ਨੂੰ ਫੋਲੋ ਕਰੋ ਅਮਰ ਸੋਖੋ ਬਾਣੀ ਪੜੋ ਗੁਰੂ ਵਾਲੇ ਬਣੋ ਤੇ ਆਪਣੇ ਬਾਰੇ ਗਰੁੱਪ ਮਰਾ ਦੇ ਚੱਲ ਲੱਗੋ ਬੰਦ ਰੰਦਰ ਸਿੰਘ ਦਾ ਹੁਕਮ ਹੈ ਕਿ 24 ਘੰਟੇ ਇੱਥੇ ਕੋਈ ਵੀ ਆਵੇ ਤਾਂ ਉਸ ਤਰ੍ਹਾਂ ਬਗੈਰ ਸ਼ਿਕਾਇਤੋ ਨਹੀਂ ਭੇਜਣਾ ਜਿੰਨਾ ਪੀਜਾ ਬਣਦਾ ਹੈ ਡੇਲੀ ਹਰ ਰੋਜ਼ 2598 ਪੀਜੇ 1 ਘੰਟੇ ਵਿੱਚ ਨਿਕਲਦੇ ਆ 1 ਘੰਟੇ 'ਚ 2598 ਪੀਜੇ ਨਿਕਲਦੇ ਆ 8 ਇੰਚੀ ਇਹ 버거 ਨਿਕਲਦਾ तकरीबन 1900 2000 ਦੇ ਵਿੱਚ 1 ਘੰਟੇ ਤੋਂ ਤੇ ਤੁਸੀਂ ਹਿਸਾਬ ਲਾ ਲਓ ਕਿ ਤੇ ਅਭੀ 15 ਘੰਟੇ ਚਲਾਉਨੇ ਹੋ ਤਾਂ ਕਿੰਨੇ ਕਿੰਨੇ ਹਜ਼ਾਰ ਬਣ ਜਾਂਦਾ ਇਹ ਵਰਲਡ ਦੇ ਵਿੱਚ ਸਭ ਤੋਂ ਵੱਡਾ ਲੰਗਰ ਹੈ ਇਹ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਸਾਨੂੰ ਬਖਸ਼ਿਆ ਲੰਗਰ ਸੀ ਉਹਦੀ ਪਰੰਪਰਾ ਚੱਲ ਰਹੀ ਹੈ ਉਹਦੇ ਅਸੀਂ ਉਹਨਾਂ ਦੇ ਸਿਧਾਂਤਾਂ ਦੇ ਉੱਤੇ ਹੀ ਚੱਲ ਰਹੇ ਹਾਂ ਅਸੀਂ